ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਸਾਰੇ ਜਣੇ, ਕੀ ਹਾਲ ਚਾਲ ਆ? ਆਪਣਾ ਵੀ ਚਲੋ ਵਧੀਆ ਆ। ਤੇ ਤੁਹਾਡੇ ਨਾਲ ਅੱਜ ਆਪਾਂ ਇੱਕ ਲੱਗੇ ਆ ਜ਼ਰੂਰੀ ਇੱਕ ਗੱਲ ਕਰਨ। ਤੇ ਗੱਲ ਇਹ ਆ ਵੀ ਅਸੀਂ ਵੀਡੀਓ ਬਾਰੇ ਗੱਲ ਕਰਨੀ ਆ ਕਿ ਨਵੀਂ ਵੀਡੀਓ ਜਿਹੜੀ ਸਾਡੀ ਚੱਲਦੀ ਪਈ ਆ, ਕੀ ਨਾਂ ਉਹਦਾ?
ਨਨਾਣ ਦੀ ਚੌਧਰ।
ਪੇਕਿਆਂ ਘਰ ਨਨਾਣ ਦੀ ਚੌਧਰ।
ਆਹ, ਪੇਕਿਆਂ ਘਰ ਨਨਾਣ ਦੀ ਚੌਧਰ।
ਤੇ ਉਹ ਚਲੋ ਇਹ ਕਿ ਸਾਰੇ ਭੈਣ ਭਰਾਵਾਂ ਨੇ ਸਾਨੂੰ ਬਹੁਤ ਬਹੁਤ ਜ਼ਿਆਦਾ ਪਿਆਰ ਦਿੱਤਾ ਆ। ਤੇ ਇਹ ਆ ਕਿ ਵੀਡੀਓ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਈ ਆ ਲੱਗਦਾ, ਤੇ ਕਮੈਂਟ ਵੀ ਤੁਸੀਂ ਮਤਲਬ ਵੀ ਸਾਰੇ ਬਹੁਤ ਕਰਦੇ ਆ। ਇਹਦੇ ਵਿੱਚ ਇਹ ਆ ਵੀ ਨੈਗੇਟਿਵ ਰੋਲ ਥੋੜਾ ਜਿਹਾ ਦਲਜਿੰਦਰ ਦੀਦੀ ਹੁਣਾਂ ਦਾ ਵਾ, ਤੇ ਉਹਨਾਂ ਨੂੰ ਥੋੜਾ ਜਿਹਾ ਹੋਣ ਡਿਆ ਵਾ ਕਿ ਮੈਨੂੰ ਏਦਾਂ ਕਮੈਂਟ ਆਉਣ। ਮੈਂ ਕਿਹਾ ਹੁਣ ਇੰਨਾ ਕੁ ਤਾਂ ਹੁਣ ਹੋਣਾ ਹੀ ਹੋਣਾ ਆ ਨੈਗੇਟਿਵ ਰੋਲ ਵਿੱਚ ਤੇ। ਤੇ ਚਲੋ ਇਹ ਆ ਵੀ ਸਾਰੇ ਭੈਣ ਭਰਾ ਜਿਹੜੇ ਕਮੈਂਟ ਵਧੀਆ ਵਧੀਆ ਕਰਿਆ ਕਰੋ। ਤੇ ਅੱਗੇ ਉਹ ਵੀ ਮਤਲਬ ਵੀ ਐਕਟਿੰਗ ਬਹੁਤ ਸੋਹਣੀ ਕਰਦੇ ਆ ਆਪਣੀ ਥਾਂ ਤੇ। ਬਾਕੀ ਹੋਰ ਤੁਸੀਂ ਦੱਸੋ।
ਇੱਕ ਮੰਮੀ ਬਾਰੇ ਗੱਲਬਾਤ ਕਰਨੀ ਆ ਅਸੀਂ।
ਹਾਂਜੀ।
ਮੰਮੀ ਨੂੰ ਐਰਕੀ ਅਸੀਂ ਵੀਡੀਓ 'ਚ ਲਿਆ ਵਾ ਤੇ ਉਹ ਨਾ ਕਈ ਵਾਰੀ ਕੈਮਰੇ ਵੱਲ ਵੇਖ ਲੈਂਦੇ ਆ, ਨਹੀਂ ਪਤਾ ਲੱਗਦਾ ਉਹਨਾਂ ਨੂੰ।
ਕਿਉਂਕਿ ਫਸਟ ਟਾਈਮ ਆ ਨਾ ਹਾਲੇ, ਪਹਿਲਾਂ ਉਹਨਾਂ ਨੇ ਨਹੀਂ ਗਾ ਕੀਤਾ ਤੇ ਫਿਰ ਤੁਹਾਨੂੰ ਪਤਾ ਹੈ ਕੈਮਰਾ ਫੇਸ ਕਰਨਾ ਬੜਾ ਔਖਾ ਹੁੰਦਾ ਵਾ ਥੋੜਾ।
ਚਲੋ ਇਹ ਆ ਵੀ ਹੌਲੀ ਹੌਲੀ ਹੋ ਜਾਣਗੇ ਟ੍ਰੇਨਡ।
ਹੌਲੀ ਹੌਲੀ ਕੋਈ ਗੱਲ ਨਹੀਂ, ਪੈ ਜਾਊਗਾ ਫਰਕ।
ਪਾ ਕੇ। ਤੇ ਬਾਕੀ ਇਹ ਆ ਵੀ ਜਿੱਥੇ ਗਲਤੀ ਹੁੰਦੀ ਆ, ਸਾਨੂੰ ਤੁਸੀਂ ਕਮੈਂਟ ਕਰਕੇ ਦੱਸ ਦਿਆ ਕਰੋ, ਉਹ ਫਿਰ ਅਗਲੀ ਵੀਡੀਓ 'ਚ ਨਾ ਕਰਿਆ ਕਰਾਂਗੇ।
ਹਾਂਜੀ, ਬਾਕੀ ਇਹ ਵੀ ਕਮੈਂਟ ਵਿੱਚ ਸਾਨੂੰ ਮਤਲਬ ਵੀ ਦੱਸਦੇ ਰਿਹਾ ਕਰੋ ਵੀ ਜਿੱਥੇ ਤੁਹਾਡੀ ਆਹ ਗਲਤੀ ਆ, ਆਹ ਵਾਲਾ ਮਤਲਬ ਰੋਲ ਏਦਾਂ ਨਹੀਂ ਏਦਾਂ ਕਰਨਾ ਚਾਹੀਦਾ ਸੀ। ਤੇ ਕੋਈ ਨਹੀਂ, ਤੁਸੀਂ ਦੱਸਿਆ ਕਰੋ, ਸਾਨੂੰ ਵੀ ਇਹ ਆ ਕਿ ਥੋੜਾ ਜਿਹਾ ਪਤਾ ਲੱਗ ਜਾਂਦਾ ਆ। ਤੇ ਬਾਕੀ ਗਲਤੀਆਂ ਇਹ ਵੀ ਇਨਸਾਨ ਕੋਲੋਂ ਹੀ ਹੁੰਦੀਆਂ ਆ, ਕਿਸੇ ਵੇਲੇ ਨਹੀਂ ਵੀ ਪਤਾ ਲੱਗਦਾ ਹੈਗਾ, ਭੁਲੇਖਾ ਲੱਗ ਵੀ ਜਾਂਦਾ ਆ। ਤੇ ਇਹ ਕੋਈ ਨਹੀਂ, ਤੁਸੀਂ ਸਾਰੇ ਭੈਣ ਭਰਾ ਦੱਸਿਆ ਕਰੋ ਤੇ ਇਹਦੇ ਨਾਲ ਸਾਨੂੰ ਵੀ ਥੋੜਾ ਜਿਹਾ ਹੌਸਲਾ ਮਿਲ ਜਾਂਦਾ ਹੈ ਕਿ ਸਾਡੇ ਭੈਣ ਭਰਾ ਸਾਡੇ ਨਾਲ ਜੁੜੇ ਆ, ਸਾਨੂੰ ਪਿਆਰ ਕਰਦੇ ਆ ਇੰਨਾ।
ਤੇ ਬਾਕੀ ਇਹ ਆ ਵੀ ਵੀਡੀਓ ਬਣਾਉਂਦਿਆਂ ਸਮਾਂ ਟਾਈਮ ਵੀ ਬਥੇਰਾ ਲੱਗਦਾ ਵਾ।
ਹਾਂਜੀ।
ਉਹ ਬਲੂਪਰ ਅਸੀਂ ਪਾਈਦੇ ਹੀ ਆ, ਹੱਸੀਦਾ ਵੀ ਬਥੇਰਾ ਵਾ, ਪਰ ਟਾਈਮ ਬਥੇਰਾ ਲੱਗਦਾ ਵਾ। ਇੱਕ ਵੀਡੀਓ ਨੂੰ ਬਹੁਤਾ ਨਹੀਂ ਤੇ 3-4 ਘੰਟੇ ਤੇ ਲੱਗ ਹੀ ਜਾਂਦੇ ਆ।
ਹਾਂਜੀ, ਨਹੀਂ, ਇੰਨਾ ਟਾਈਮ ਤੇ ਲੱਗ ਹੀ ਜਾਂਦਾ ਆ।
ਤੇ ਬਾਕੀ ਇਹ ਆ ਵੀ ਇਦਾਂ ਸਾਡੀ ਵੀਡੀਓ ਨੂੰ ਪਿਆਰ ਦਿੰਦੇ ਰਹੋ।
ਤੇ ਬਾਕੀ ਇਹ ਆ ਵੀ ਤੁਹਾਡੇ ਵਾਸਤੇ ਹੀ, ਤੁਹਾਡੇ ਸਾਰੇ ਭੈਣ ਭਰਾਵਾਂ ਵਾਸਤੇ ਅਸੀਂ ਇਹ ਸਭ ਕੁਝ ਕਰਨ ਡਏ ਆ। ਤੇ ਤੁਸੀਂ ਸਾਨੂੰ ਪਿਆਰ ਦਓਗੇ ਤੇ ਫਿਰ ਸਾਡਾ ਵੀ ਹੌਸਲਾ ਜਿਹਾ ਵੱਧ ਜਾਂਦਾ ਵੀ ਨਹੀਂ, ਅਸੀਂ ਵਧੀਆ ਕਰਨ ਡਏ ਆ ਕੁਛ।
ਤੇ ਇਹ ਆ ਵੀ ਛੋਟੇ ਚੈਨਲ ਤੇ ਵੀ ਅਸੀਂ ਨਵੀਂ ਵੀਡੀਓ ਸ਼ੁਰੂ ਕੀਤੀ ਆ।
ਹਾਂਜੀ, ਨਿੱਕੇ ਚੈਨਲ ਤੇ ਵੀ ਵੀਡੀਓ ਹੁਣ ਅਸੀਂ ਪਹਿਲੀ ਤੇ ਬੰਦ ਕਰ ਦਿੱਤੀ ਆ, ਅਨਪੜ੍ਹ ਜਨਾਨੀਆਂ।
ਹਾਂ, ਉਹ ਬੰਦ ਹੋ ਗਈ ਹੁਣ।
ਤੇ ਪਰ ਇਹ ਆ ਵੀ ਉਹਨੂੰ ਵੀ ਸਾਰਿਆਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਹੈ, ਸਾਰਿਆਂ ਨੂੰ ਬਹੁਤ ਪਸੰਦ ਆਈ ਉਹ ਵਾਲੀ ਵੀਡੀਓ। ਤੇ ਹੁਣ ਆਪਾਂ ਉਹਦੀ ਥਾਂ ਤੇ ਨਵੀਂ ਸ਼ੁਰੂ ਕੀਤੀ ਆ, ਕਮਲਿਆਂ ਦਾ ਟੱਬਰ।
ਕਮਲਿਆਂ ਦਾ ਟੱਬਰ।
ਤੇ ਉਹ ਅੱਜ ਐਪੀਸੋਡ ਸਾਡਾ ਜਿਹੜਾ ਮਤਲਬ ਕਿ ਫਸਟ ਜਿਹੜਾ ਉਹ ਪੈ ਗਿਆ ਆ, ਤੇ ਸਾਰੇ ਜਾਣੇ ਉਹਨੂੰ ਜ਼ਰੂਰ ਵੇਖਿਓ।
ਉਹਦੇ ਵਿੱਚ ਰੁਪਿੰਦਰ ਅਜੇ ਕੁਆਰੀ ਆ।
ਉਹਦੇ ਵਿੱਚ ਹਾਲੇ ਸਾਡਾ ਰਿਸ਼ਤਾ ਹੋਣਾ ਆ। ਤੇ ਫਿਰ ਬਾਅਦ ਵਿੱਚ ਤੁਹਾਨੂੰ ਦੱਸਾਂਗੇ, ਫਨੀ ਬਣਾਵਾਂਗੇ। ਤੇ ਬਾਕੀ ਜਿਵੇਂ ਜਿਵੇਂ ਤੁਹਾਨੂੰ ਪਸੰਦ ਆਊਗੀ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਉਹਦੇ ਵਿੱਚ ਵੀ ਕੋਈ ਮਾੜੀ ਮੋਟੀ ਹੋਊਗੀ ਤੇ ਠੀਕ ਹੈ ਨਾ?
ਫਿਰ ਉਹ 'ਚ ਵੀ ਸੁਧਾਰ ਲੈ ਕੇ ਆਵਾਂਗੇ।
ਹਾਂਜੀ, ਤੇ ਬਾਕੀ ਦੱਸਣਾ ਤੁਸੀਂ ਆ ਸਾਨੂੰ, ਤੁਸੀਂ ਕਿਉਂਕਿ ਵੇਖਦੇ ਹੋ ਤੇ ਤੁਸੀਂ ਸਾਨੂੰ ਦੱਸਣਾ ਆ। ਤੇ ਬਸ ਠੀਕ ਆ ਜੀ।
ਬਾਕੀ ਇਹ ਆ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ, ਜਿਹੜੇ ਸਾਡੀ ਵੀਡੀਓ ਨੂੰ ਪਿਆਰ ਦਿੰਦੇ ਆ।
ਹਾਂਜੀ।
ਤੇ ਚੱਲੀਏ ਫਿਰ ਅਸੀਂ, ਆਪਾਂ ਚੱਲੇ ਆਂ ਜੀ ਹੁਣ ਜੋਬਨ ਦੀ ਵੀਡੀਓ ਬਣਾਉਣ, ਤੇ ਉੱਥੇ ਵੀ ਟਾਈਮ ਲੱਗ ਜਾਣਾ ਕਾਫੀ।
ਟਾਈਮ ਸਵੇਰ ਦੇ ਹੁਣ ਵੱਜ ਗਏ ਨੇ 9 ਤੇ ਸਵੇਰ ਦੇ ਡਏ ਆ, ਪਹਿਲਾਂ ਲੀਨ ਨੂੰ ਸਕੂਲ ਘੱਲਿਆ, ਘਰ ਦੇ ਕੰਮ ਨਿਬੇੜੇ, ਸਾਰਾ ਕੰਮ ਧੰਦਾ ਹੁਣ ਆਪਾਂ ਕਰ ਕੁਰ ਕੇ ਸਾਰਾ ਰੋਟੀ ਪਾਣੀ ਖਾ ਕੇ ਤੇ ਹੁਣ ਆਪਾਂ ਚੱਲੇ ਆ ਵੀਡੀਓ ਬਣਾਉਣ। ਤੇ ਸਾਰਾ ਦਿਨ ਹੁਣ ਸਾਡਾ ਲੰਘਣਾ ਆ ਵੀਡੀਓ ਦੇ ਵਿੱਚ। ਪਹਿਲਾਂ ਬਣਾਵਾਂਗੇ ਜੋਬਨ ਭਾਜੀ ਹੁਣਾਂ ਦੀਆਂ, ਹੋ ਸਕਿਆ ਤੇ ਆਪਣੀ ਵੀ ਬਣਾਵਾਂਗੇ। ਤੇ ਇਦਾਂ ਹੀ ਬਸ ਸਾਰਾ ਦਿਨ ਬਿਜ਼ੀ ਚੱਲਣਾ ਹੁਣ।
ਸੋਨੂ ਤੇ ਰਮਨ ਕੀ, ਉਹਨਾਂ ਦੀ ਵੀ ਗੱਲ ਦੀ ਨਹੀਂ ਬਣੀ।
ਹਾਂਜੀ।
ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਦਾਂ ਹੀ ਪਿਆਰ ਦਿੰਦੇ ਰਹੋ ਤੇ ਨਵੀਂ ਨਵੀਂ ਵੀਡੀਓ ਲੈ ਕੇ ਅਸੀਂ ਆਉਂਦੇ ਰਵਾਂਗੇ। ਚੱਲੀਏ?
ਚਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਸਾਰੇ ਜਣੇ, ਕੀ ਹਾਲ ਚਾਲ ਆ? ਆਪਣਾ ਵੀ ਚਲੋ ਵਧੀਆ ਆ। ਤੇ ਤੁਹਾਡੇ ਨਾਲ ਅੱਜ ਆਪਾਂ ਇੱਕ ਲੱਗੇ ਆ ਜ਼ਰੂਰੀ ਇੱਕ ਗੱਲ ਕਰਨ। ਤੇ ਗੱਲ ਇਹ ਆ ਵੀ ਅਸੀਂ ਵੀਡੀਓ ਬਾਰੇ ਗੱਲ ਕਰਨੀ ਆ ਕਿ ਨਵੀਂ ਵੀਡੀਓ ਜਿਹੜੀ ਸਾਡੀ ਚੱਲਦੀ ਪਈ ਆ, ਕੀ ਨਾਂ ਉਹਦਾ?
ਨਨਾਣ ਦੀ ਚੌਧਰ।
ਪੇਕਿਆਂ ਘਰ ਨਨਾਣ ਦੀ ਚੌਧਰ।
ਆਹ, ਪੇਕਿਆਂ ਘਰ ਨਨਾਣ ਦੀ ਚੌਧਰ।
ਤੇ ਉਹ ਚਲੋ ਇਹ ਕਿ ਸਾਰੇ ਭੈਣ ਭਰਾਵਾਂ ਨੇ ਸਾਨੂੰ ਬਹੁਤ ਬਹੁਤ ਜ਼ਿਆਦਾ ਪਿਆਰ ਦਿੱਤਾ ਆ। ਤੇ ਇਹ ਆ ਕਿ ਵੀਡੀਓ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਈ ਆ ਲੱਗਦਾ, ਤੇ ਕਮੈਂਟ ਵੀ ਤੁਸੀਂ ਮਤਲਬ ਵੀ ਸਾਰੇ ਬਹੁਤ ਕਰਦੇ ਆ। ਇਹਦੇ ਵਿੱਚ ਇਹ ਆ ਵੀ ਨੈਗੇਟਿਵ ਰੋਲ ਥੋੜਾ ਜਿਹਾ ਦਲਜਿੰਦਰ ਦੀਦੀ ਹੁਣਾਂ ਦਾ ਵਾ, ਤੇ ਉਹਨਾਂ ਨੂੰ ਥੋੜਾ ਜਿਹਾ ਹੋਣ ਡਿਆ ਵਾ ਕਿ ਮੈਨੂੰ ਏਦਾਂ ਕਮੈਂਟ ਆਉਣ। ਮੈਂ ਕਿਹਾ ਹੁਣ ਇੰਨਾ ਕੁ ਤਾਂ ਹੁਣ ਹੋਣਾ ਹੀ ਹੋਣਾ ਆ ਨੈਗੇਟਿਵ ਰੋਲ ਵਿੱਚ। ਤੇ ਚਲੋ ਇਹ ਆ ਵੀ ਸਾਰੇ ਭੈਣ ਭਰਾ ਜਿਹੜੇ ਕਮੈਂਟ ਵਧੀਆ ਵਧੀਆ ਕਰਿਆ ਕਰੋ। ਤੇ ਅੱਗੇ ਉਹ ਵੀ ਮਤਲਬ ਵੀ ਐਕਟਿੰਗ ਬਹੁਤ ਸੋਹਣੀ ਕਰਦੇ ਆ ਆਪਣੀ ਥਾਂ ਤੇ। ਬਾਕੀ ਹੋਰ ਤੁਸੀਂ ਦੱਸੋ।
ਇੱਕ ਮੰਮੀ ਬਾਰੇ ਗੱਲਬਾਤ ਕਰਨੀ ਆ ਜੀ।
ਹਾਂਜੀ।
ਮੰਮੀ ਨੂੰ ਐਰਕੀ ਅਸੀਂ ਵੀਡੀਓ 'ਚ ਲਿਆ ਵਾ ਤੇ ਉਹ ਨਾ ਕਈ ਵਾਰੀ ਕੈਮਰੇ ਵੱਲ ਵੇਖ ਲੈਂਦੇ ਆ, ਨਹੀਂ ਪਤਾ ਲੱਗਦਾ ਉਹਨਾਂ ਨੂੰ।
ਕਿਉਂਕਿ ਫਸਟ ਟਾਈਮ ਆ ਨਾ ਹਾਲੇ, ਪਹਿਲਾਂ ਉਹਨਾਂ ਨੇ ਨਹੀਂ ਗਾ ਕੀਤਾ ਤੇ ਫਿਰ ਤੁਹਾਨੂੰ ਪਤਾ ਹੈ ਕੈਮਰਾ ਫੇਸ ਕਰਨਾ ਬੜਾ ਔਖਾ ਹੁੰਦਾ ਵਾ ਥੋੜਾ।
ਚਲੋ ਇਹ ਆ ਵੀ ਹੌਲੀ ਹੌਲੀ ਹੋ ਜਾਣਗੇ ਟ੍ਰੇਨਡ।
ਹੌਲੀ ਹੌਲੀ ਕੋਈ ਗੱਲ ਨਹੀਂ, ਪੈ ਜਾਊਗਾ ਫਰਕ।
ਕੇ। ਤੇ ਬਾਕੀ ਇਹ ਆ ਵੀ ਜਿੱਥੇ ਗਲਤੀ ਹੁੰਦੀ ਆ, ਸਾਨੂੰ ਤੁਸੀਂ ਕਮੈਂਟ ਕਰਕੇ ਦੱਸ ਦਿਆ ਕਰੋ, ਉਹ ਫਿਰ ਅਗਲੀ ਵੀਡੀਓ 'ਚ ਨਾ ਕਰਿਆ ਕਰਾਂਗੇ।
ਹਾਂਜੀ, ਬਾਕੀ ਇਹ ਵੀ ਕਮੈਂਟ ਵਿੱਚ ਸਾਨੂੰ ਮਤਲਬ ਵੀ ਦੱਸਦੇ ਰਿਹਾ ਕਰੋ ਵੀ ਜਿੱਥੇ ਤੁਹਾਡੀ ਆਹ ਗਲਤੀ ਆ, ਆਹ ਵਾਲਾ ਮਤਲਬ ਰੋਲ ਇਦਾਂ ਨਹੀਂ, ਇਦਾਂ ਕਰਨਾ ਚਾਹੀਦਾ ਸੀ। ਤੇ ਕੋਈ ਨਹੀਂ, ਤੁਸੀਂ ਦੱਸਿਆ ਕਰੋ, ਸਾਨੂੰ ਵੀ ਇਹ ਆ ਕਿ ਥੋੜਾ ਜਿਹਾ ਪਤਾ ਲੱਗ ਜਾਂਦਾ ਆ। ਤੇ ਬਾਕੀ ਗਲਤੀਆਂ ਇਹ ਵੀ ਇਨਸਾਨ ਕੋਲੋਂ ਹੀ ਹੁੰਦੀਆਂ ਆ, ਕਿਸੇ ਵੇਲੇ ਨਹੀਂ ਵੀ ਪਤਾ ਲੱਗਦਾ ਹੈਗਾ, ਭੁਲੇਖਾ ਲੱਗ ਵੀ ਜਾਂਦਾ ਆ। ਤੇ ਇਹ ਕੋਈ ਨਹੀਂ, ਤੁਸੀਂ ਸਾਰੇ ਭੈਣ ਭਰਾ ਦੱਸਿਆ ਕਰੋ ਤੇ ਇਹਦੇ ਨਾਲ ਸਾਨੂੰ ਵੀ ਥੋੜਾ ਜਿਹਾ ਹੌਸਲਾ ਮਿਲ ਜਾਂਦਾ ਹੈ ਕਿ ਸਾਡੇ ਭੈਣ ਭਰਾ ਸਾਡੇ ਨਾਲ ਜੁੜੇ ਆ, ਸਾਨੂੰ ਪਿਆਰ ਕਰਦੇ ਆ ਇੰਨਾ।
ਤੇ ਬਾਕੀ ਇਹ ਆ ਵੀ ਵੀਡੀਓ ਬਣਾਉਂਦਿਆਂ ਸਮਾਂ ਟਾਈਮ ਵੀ ਬਥੇਰਾ ਲੱਗਦਾ ਵਾ।
ਹਾਂਜੀ।
ਉਹ ਬਲੂਪਰ ਅਸੀਂ ਪਾਈਦੇ ਹੀ ਆ, ਹੱਸੀ ਦਾ ਵੀ ਬਥੇਰਾ ਵਾ, ਪਰ ਟਾਈਮ ਬਥੇਰਾ ਲੱਗਦਾ ਵਾ ਇੱਕ ਵੀਡੀਓ ਨੂੰ, ਬਹੁਤਾ ਨਹੀਂ ਤੇ 3-4 ਘੰਟੇ ਤੇ ਲੱਗ ਹੀ ਜਾਂਦੇ ਆ।
ਹਾਂਜੀ, ਨਹੀਂ ਇੰਨਾ ਟਾਈਮ ਤੇ ਲੱਗ ਹੀ ਜਾਂਦਾ ਆ।
ਤੇ ਬਾਕੀ ਇਹ ਆ ਵੀ ਇਦਾਂ ਸਾਡੀ ਵੀਡੀਓ ਨੂੰ ਪਿਆਰ ਦਿੰਦੇ ਰਹੋ।
ਤੇ ਬਾਕੀ ਇਹ ਆ ਵੀ ਤੁਹਾਡੇ ਵਾਸਤੇ ਹੀ, ਤੁਹਾਡੇ ਸਾਰੇ ਭੈਣ ਭਰਾਵਾਂ ਵਾਸਤੇ ਅਸੀਂ ਇਹ ਸਭ ਕੁਝ ਕਰਨ ਦੇ ਆ, ਤੇ ਤੁਸੀਂ ਸਾਨੂੰ ਪਿਆਰ ਦਿਓਗੇ ਤੇ ਫਿਰ ਸਾਡਾ ਵੀ ਹੌਸਲਾ ਜਿਹਾ ਵੱਧ ਜਾਂਦਾ ਵੀ ਨਹੀਂ ਅਸੀਂ ਵਧੀਆ ਕਰਨ ਦੇ ਆ ਕੁਛ।
ਤੇ ਇਹ ਆ ਵੀ ਛੋਟੇ ਚੈਨਲ ਤੇ ਵੀ ਅਸੀਂ ਨਵੀਂ ਵੀਡੀਓ ਸ਼ੁਰੂ ਕੀਤੀ ਆ।
ਹਾਂਜੀ, ਨਿੱਕੇ ਚੈਨਲ ਤੇ ਵੀ ਵੀਡੀਓ ਹੁਣ ਅਸੀਂ ਪਹਿਲੀ ਤੇ ਬੰਦ ਕਰ ਦਿੱਤੀ ਆ, ਅਨਪੜ੍ਹ ਜਨਾਨੀਆਂ।
ਹਾਂ, ਉਹ ਬੰਦ ਹੋ ਗਈ ਹੁਣ।
ਤੇ ਪਰ ਇਹ ਆ ਵੀ ਉਹਨੂੰ ਵੀ ਸਾਰਿਆਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਹੈ, ਸਾਰਿਆਂ ਨੂੰ ਬਹੁਤ ਪਸੰਦ ਆਈ ਉਹ ਵਾਲੀ ਵੀਡੀਓ। ਤੇ ਹੁਣ ਆਪਾਂ ਉਹਦੀ ਥਾਂ ਤੇ ਨਵੀਂ ਸ਼ੁਰੂ ਕੀਤੀ ਆ ਕਮਲਿਆਂ ਦਾ ਟੱਬਰ।
ਕਮਲਿਆਂ ਦਾ ਟੱਬਰ।
ਤੇ ਉਹ ਅੱਜ ਐਪੀਸੋਡ ਸਾਡਾ ਜਿਹੜਾ ਮਤਲਬ ਕਿ ਫਸਟ ਜਿਹੜਾ ਉਹ ਪੈ ਗਿਆ ਆ, ਤੇ ਸਾਰੇ ਜਾਣੇ ਉਹਨੂੰ ਜ਼ਰੂਰ ਵੇਖਿਓ ਤੇ ਸਾਨੂੰ ਵੇਖ ਕੇ ਜ਼ਰੂਰ ਦੱਸਿਓ।
ਉਹਦੇ ਵਿੱਚ ਰੁਪਿੰਦਰ ਅਜੇ ਕੁਆਰੀ ਆ।
ਉਹਦੇ ਵਿੱਚ ਹਾਲੇ ਸਾਡਾ ਰਿਸ਼ਤਾ ਹੋਣਾ ਆ, ਤੇ ਫਿਰ ਬਾਅਦ ਵਿੱਚ ਤੁਹਾਨੂੰ ਦੱਸਾਂਗੇ, ਫਨੀ ਬਣਾਵਾਂਗੇ। ਤੇ ਬਾਕੀ ਜਿਵੇਂ ਜਿਵੇਂ ਤੁਹਾਨੂੰ ਪਸੰਦ ਆਊਗੀ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਜੇ ਉਹਦੇ ਵਿੱਚ ਵੀ ਕੋਈ ਮਾੜੀ ਮੋਟੀ ਹੋਊਗੀ ਤੇ ਠੀਕ ਹੈ ਨਾ, ਹਾਂਜੀ, ਤੇ ਬਾਕੀ ਦੱਸਣਾ ਤੁਸੀਂ ਆ ਸਾਨੂੰ, ਤੁਸੀਂ ਕਿਉਂਕਿ ਵੇਖਦੇ ਹੋ ਤੇ ਤੁਸੀਂ ਸਾਨੂੰ ਦੱਸਣਾ ਆ।
ਹਾਂ, ਫਿਰ ਉਹ 'ਚ ਵੀ ਸੁਧਾਰ ਲੈ ਕੇ ਆਵਾਂਗੇ।
ਤੇ ਬਸ ਠੀਕ ਆ ਜੀ।
ਬਾਕੀ ਇਹ ਆ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ, ਜਿਹੜੇ ਸਾਡੀ ਵੀਡੀਓ ਨੂੰ ਪਿਆਰ ਦਿੰਦੇ ਆ।
ਹਾਂਜੀ।
ਤੇ ਚੱਲੀਏ ਫਿਰ ਅਸੀਂ, ਆਪਾਂ ਚੱਲੇ ਆ ਜੀ ਹੁਣ ਜੋਬਨ ਦੀ ਵੀਡੀਓ ਬਣਾਉਣ, ਤੇ ਉੱਥੇ ਵੀ ਟਾਈਮ ਲੱਗ ਜਾਣਾ ਕਾਫੀ।
ਟਾਈਮ ਸਵੇਰ ਦੇ ਹੁਣ ਵੱਜ ਗਏ ਨੇ 9, ਤੇ ਸਵੇਰ ਦੇ ਦਏ ਆ, ਪਹਿਲਾਂ ਲੀਨ ਨੂੰ ਸਕੂਲ ਘੱਲਿਆ, ਘਰ ਦੇ ਕੰਮ ਨਿਬੇੜੇ, ਸਾਰਾ ਕੰਮ ਧੰਦਾ ਹੁਣ ਆਪਾਂ ਕਰ ਕੁਰ ਕੇ ਸਾਰਾ ਰੋਟੀ ਪਾਣੀ ਖਾ ਕੇ ਤੇ ਹੁਣ ਆਪਾਂ ਚੱਲੇ ਆ ਵੀਡੀਓ ਬਣਾਉਣ।
9 ਤੇ
ਤੇ ਸਾਰਾ ਦਿਨ ਹੁਣ ਸਾਡਾ ਲੰਘਣਾ ਆ ਵੀਡੀਓ ਦੇ ਵਿੱਚ। ਪਹਿਲਾਂ ਬਣਾਵਾਂਗੇ ਜੋਬਨ ਭਾਜੀ ਹੁਣਾਂ ਦੀਆਂ, ਹੋ ਸਕਿਆ ਤੇ ਆਪਣੀ ਵੀ ਬਣਾਵਾਂਗੇ, ਤੇ ਇਦਾਂ ਹੀ ਬਸ ਸਾਰਾ ਦਿਨ ਬਿਜ਼ੀ ਚੱਲਣਾ ਹੁਣ।
ਤੇ ਇੱਕ ਬਣਾਉਣੀ ਆ ਸੋਨੂ ਤੇ ਰਮਨ ਕੀ, ਉਹਨਾਂ ਦੀ ਵੀ ਗੱਲ ਦੀ ਨਹੀਂ ਬਣੀ।
ਹਾਂਜੀ,
ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਦਾਂ ਹੀ ਪਿਆਰ ਦਿੰਦੇ ਰਹੋ ਤੇ ਨਵੀਂ ਨਵੀਂ ਵੀਡੀਓ ਲੈ ਕੇ ਅਸੀਂ ਆਉਂਦੇ ਰਵਾਂਗੇ। ਚੱਲੀਏ।
ਚਲੋ।